N I A ਦੇ ਵੱਲੋਂ ਇੱਕ ਵਾਰ ਫਿਰ ਤੋਂ amritpal singh ਦੇ ਚਾਚੇ ਪ੍ਰਗਟ ਸਿੰਘ ਤੋਂ ਪੁੱਛ ਪੜਤਾਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ NIA ਦੇ ਵੱਲੋਂ ਪ੍ਰਗਟ ਸਿੰਘ ਤੋਂ ਸੱਤ ਘੰਟੇ ਤੋਂ ਵੀ ਜ਼ਿਆਦਾ ਸਮੇਂ ਦੇ ਲਈ ਪੁੱਛ ਪੜਤਾਲ ਕੀਤੀ ਗਈ ਤੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਇਹ ਪੁੱਛ ਪੜਤਾਲ ਕੀਤੀ ਗਈ ਹੈ। ਇੱਥੇ amritpal singh ਦੇ ਚਾਚੇ ਪ੍ਰਗਟ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਦੋਂ ਤੋਂ ਅੰਮ੍ਰਿਤਪਾਲ ਐਮਪੀ ਬਣੇ ਨੇ, ਉਦੋਂ ਤੋਂ ਹੀ ਉਹਨਾਂ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ NIA ਦੇ ਵੱਲੋਂ ਰੇਡ ਕੀਤੀ ਗਈ ਸੀ ਪ੍ਰਗਟ ਸਿੰਘ ਦੇ ਘਰ 'ਚ, ਉਹਨਾਂ ਦਾ ਤੇ ਉਹਨਾਂ ਦੀ ਪਤਨੀ ਦਾ ਫੋਨ ਵੀ ਜ਼ਬਤ ਕੀਤਾ ਗਿਆ ਸੀ, ਫੋਰੈਂਸਿਕ ਦੇ ਵਿੱਚ ਭੇਜੇ ਗਏ ਸਨ ਦੋਨਾਂ ਦੇ ਮੋਬਾਈਲ ਫੋਨ। ਤਾਂ ਹੁਣ ਇੱਕ ਵਾਰ ਫਿਰ ਤੋਂ ਪ੍ਰਗਟ ਸਿੰਘ ਤੋਂ ਪੁੱਛ ਪੜਤਾਲ ਕੀਤੀ ਗਈ ਹੈ। ਕਰੀਬ ਸੱਤ ਘੰਟਿਆਂ ਤੱਕ ਸਵਾਲ ਪੁੱਛੇ ਗਏ ਨੇ, ਜਵਾਬ ਮੰਗੇ ਗਏ ਨੇ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਪ੍ਰਗਟ ਸਿੰਘ ਦੇ ਘਰ 'ਚ ਛਾਪੇਮਾਰੀ ਕੀਤੀ ਗਈ ਸੀ ਅਤੇ ਰਈਆ ਦੇ ਘਰ 'ਚ ਵੀ ਛਾਪੇਮਾਰੀ ਹੋਈ ਸੀ, ਜਿਸ ਤੋਂ ਬਾਅਦ ਥਾਣਾ ਬਿਆਸ ਦੇ ਵਿੱਚ ਵੀ ਚਾਰ ਘੰਟਿਆਂ ਤੱਕ amritpal singh ਦੇ ਚਾਚੇ ਤੋਂ ਪੁੱਛ ਪੜਤਾਲ ਕੀਤੀ ਗਈ ਸੀ ਤੇ ਬਾਅਦ ਵਿੱਚ ਉਹਨਾਂ ਨੂੰ ਘਰ ਵਾਪਸ ਭੇਜ ਦਿੱਤਾ ਗਿਆ ਸੀ। ਉਹਨਾਂ ਨੇ ਇੱਕ ਹੋਰ ਮੁਕੱਦਮੇ ਸੰਬੰਧੀ ਛੱਬੀ ਸਤੰਬਰ ਨੂੰ ਮੁੜ ਤੋਂ ਚੰਡੀਗੜ੍ਹ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ, ਤਾਂ ਹੁਣ ਇੱਥੇ ਦੁਬਾਰਾ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਹੈ। ਕਰੀਬ ਸੱਤ ਘੰਟੇ ਉਹਨਾਂ ਤੋਂ ਸਵਾਲ ਜਵਾਬ ਕੀਤੇ ਗਏ ਨੇ, ਜਦਕਿ ਹੁਣ amritpal singh ਦੇ ਚਾਚੇ ਦੇ ਕਹਿਣਾ ਹੈ ਕਿ ਇਹ NIA ਦੇ ਵੱਲੋਂ ਉਹਨਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਾਰੀ ਇਹ ਭਾਈ ਸਾਹਿਬ ਦੀ ਨਾ ਮਤਲਬ ਛਵੀ ਨੂੰ ਖਰਾਬ ਕਰਨ ਵਾਸਤੇ ਆ, ਵੀ ਸਾਨੂੰ ਪਰੇਸ਼ਾਨ ਕਰਕੇ ਜਾਂ ਰਿਸ਼ਤੇਦਾਰਾਂ ਨੂੰ ਪਰੇਸ਼ਾਨ ਕਰਕੇ ਵੀ ਉਹਨੂੰ ਕਿਹੜੇ ਤਰੀਕੇ ਨਾਲ ਅੰਦਰ ਰੱਖਿਆ ਜਾਵੇ, ਕਿਸੇ ਦਾ ਕੋਈ ਨਾ ਕੋਈ ਗੱਲ ਨਿਕਲੇ, ਕੋਈ ਕਿਸੇ ਦੇ ਘਰੋਂ ਪਤਾ ਨਹੀਂ ਇਹਨਾਂ ਦੇ ਕੋਲ ਕੀ ਹੋਣਾ ਵਾ। ਅਸੀਂ ਤਾਂ ਇਹੋ ਹੀ ਸੋਚਦੇ ਹਾਂ ਵੀ ਸਾਰਾ ਕੁਝ ਉਹਨੂੰ ਪਤਾ ਇਹਨਾਂ ਦੇ ਕੋਲ ਕੁਛ ਨਹੀਂ ਹੈਗਾ, ਸੱਚੇ ਸੁੱਚੇ ਆ, ਸਿਰਫ ਉਹਨਾਂ ਨੇ ਉਹਨੂੰ ਖਰਾਬ ਕਰਨ ਵਾਸਤੇ ਜੋ ਵੀ ਕੀਤਾ ਵਾ ਵੀ ਉਹਨੂੰ ਅੰਦਰ ਰੱਖਣ ਵਾਸਤੇ ਸੋਚਦੇ ਆ। ਮੇਰਾ ਹਾਲ ਗਾਂਹ ਇੱਦਾਂ ਆ, ਜਿੱਦਾਂ ਪਿੱਛੇ ਭਗਵੰਤ ਮਾਨ ਨੇ ਜਿਹੜਾ ਬਿਆਨ ਦਿੱਤਾ ਵਾ ਵੀ ਜਿਹੜਾ ਆਪਣਾ ਭਾਈ amritpal singh ਵਾ, ਇਹ ਬਾਹਰ ਆਉਂਦਾ ਤੇ ਮੈਨੂੰ ਖਤਰਾ ਵਾ। ਇੱਕ ਪੰਜਾਬ ਦਾ ਮੁੱਖ ਮੰਤਰੀ ਨੂੰ ਇੰਨਾ ਖਤਰਾ ਭਾਈ ਸਾਹਿਬ ਤੋਂ ਹੋ ਸਕਦਾ ਵਾ ਤੇ ਉਹ ਬਾਕੀ ਲੋਕਾਂ ਦਾ ਕੀ ਬਚਾਅ ਕਰੂਗਾ? ਇਹ ਸਾਰੀ ਇਹਨਾਂ ਦੀ ਇੱਕ ਚਾਲ ਵਾ ਵੀ ਇਹ ਪੰਜਾਬ ਦੇ ਲੋਕ ਉਹਨੂੰ ਬਹੁਤ ਜ਼ਿਆਦਾ ਚਾਹੁੰਦੇ ਆ। ਇਹਨਾਂ ਦਾ ਇਰਾਦਾ ਕੀ ਆ ਵੀ ਇਹ ਕਿਸ ਤਰੀਕੇ ਨਾਲ ਅੰਦਰ ਰਹਿ ਜਾਵੇ, ਇਹਨੂੰ ਬਾਹਰ ਨਾ ਕੱਢਿਆ ਜਾਵੇ। ਸਾਰੀ ਇਹਨਾਂ ਦੀ ਇੱਕ ਚਾਲ ਆ, ਸਾਰੀ ਰਲ ਮਿਲ ਕੇ ਨਾ ਜਿੰਨੇ ਸਾਡੇ ਵਿਰੋਧੀ ਜਿਹੜੇ ਸਾਡੇ ਸਿੱਖ ਪਾਰਟੀਆਂ ਮਿਲ ਕੇ ਜਾਂ ਵੀ ਸਾਰੇ ਇੱਕ ਚਾਲ ਹੀ ਹੈ ਸਾਰੀ ਇਹਨਾਂ ਦੀ।